ਸੋ ਗਿਟਾਰ ਦੇ ਫਰਸਟ ਲੈਸਨ 'ਚ ਕੀ ਦੇਖਿਆ ਸੀ ਆਪਾਂ? ਗਿਟਾਰ ਦੇ ਪਾਰਟਸ ਦੇ ਨਾਮ ਕੀ ਹੁੰਦੇ ਆ, ਔਰ ਦੂਸਰੀ ਗੱਲ ਗਿਟਾਰ ਨੂੰ ਫੜਨਾ ਕਿਵੇਂ, ਗਿਟਾਰ ਦੀ ਸਿਟਿੰਗ ਕਿਵੇਂ ਹੁੰਦੀ। ਤੇ ਬੇਸਿਕ ਗਿਟਾਰ ਲਰਨਿੰਗ ਦੇ ਸੈਕੰਡ ਲੈਸਨ 'ਚ ਆਪਾਂ ਦੇਖਾਂਗੇ ਕਿ ਗਿਟਾਰ ਦੇ ਫਿੰਗਰਸ ਕਿਵੇਂ ਰੱਖਣੀਆਂ and ਗਿਟਾਰ the first fret the first string, first fret the second string, third fret the third string ਕਿਵੇਂ ਪਤਾ ਲੱਗਦੀ। ਇੱਕ ਜ਼ਰੂਰੀ ਗੱਲ ਕਿ ਇਹ ਲੈਸਨ ਸਿਰਫ ਬਿਗਨਰਸ ਵਾਸਤੇ ਹੈ, ਜਿਨ੍ਹਾਂ ਨੇ ਆਪਦੇ ਜ਼ੀਰੋ ਲੈਵਲ ਤੋਂ ਗਿਟਾਰ ਜਰਨੀ ਸਟਾਰਟ ਕਰਨੀ ਆ, ਜਿਨ੍ਹਾਂ ਨੇ ਘਰੇ ਬਹਿ ਕੇ ਗਿਟਾਰ ਸਿੱਖਣਾ। ਸੋ ਟੈਕਨੀਕਲੀ ਆਪਾਂ ਅੱਗੇ ਗੱਲ ਕਰਾਂਗੇ। ਇੱਕ ਵੀਕ 'ਚ ਆਪਣੇ ਦੋ ਤਿੰਨ ਲੈਸਨ ਆਉਂਦੇ ਰਹਿਣਗੇ, ਸੋ ਉਹ ਲੈਸਨ ਪਾਉਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਕਰਦੇ ਹਾਂ ਸਟਾਰਟ, ਆ ਜਾਓ। ਤਾਂ ਲੈਸਨ ਨੰਬਰ 1 'ਚ ਆਪਾਂ ਪਾਰਟਸ ਬਾਰੇ ਸਿੱਖ ਲਿਆ ਸੀ, ਉਸ ਤੋਂ ਬਾਅਦ ਆਪਾਂ ਫਰੈਟ ਬਾਰੇ ਵੀ ਪਤਾ ਕਰ ਲਿਆ ਸੀ, first string, second string, third string ਇਹ ਵੀ ਪਤਾ ਕਰ ਲਿਆ ਸੀ। ਹੁਣ ਅੱਗੇ ਆਪਾਂ ਕੀ ਦੇਖਣਾ ਕਿ ਫਰਸਟ ਫਰੈਟ ਦੀ ਫਰਸਟ ਸਟ੍ਰਿੰਗ ਕਿਹੜੀ ਆ। ਫਰਸਟ ਫਰੈਟ ਦੀ ਫਰਸਟ ਸਟ੍ਰਿੰਗ ਆਹ, ਕਿਉਂਕਿ ਫਰਸਟ ਫਰੈਟ ਆ, ਫਰਸਟ ਸਟ੍ਰਿੰਗ ਆਹ, ਫਰਸਟ ਫਰੈਟ ਦੀ ਸੈਕੰਡ, ਫਰਸਟ ਫਰੈਟ ਦੀ ਥਰਡ, ਫੋਰਥ, ਉਹ ਵੀ ਸੈਕੰਡ ਫਰੈਟ ਦੀ ਫਰਸਟ, ਸੈਕੰਡ, ਥਰਡ, ਫੋਰਥ। ਹੁਣ ਸਟ੍ਰਿੰਗਸ ਤਾਂ ਤੁਹਾਨੂੰ ਪਤਾ ਲੱਗ ਗਿਆ। ਜੇ ਮੈਂ ਤੁਹਾਨੂੰ ਕਹਦਾ ਫੋਰਥ ਫਰੈਟ ਦੀ ਫੋਰਥ ਕਿਹੜੀ ਆ, ਤੁਸੀਂ ਕਹੋਗੇ 1 2 3 4, 1 2 3 4, ਤਾਂ ਆਹ ਹੋ। ਉਵੇਂ ਹੁਣ ਆਪਾਂ ਫਿੰਗਰਸ ਯਾਦ ਕਰਾਂਗੇ। ਫਿੰਗਰਸ ਕਿਹੜੀਆਂ ਹੁੰਦੀਆਂ? Index, middle, ring, pinky, first, second, third, fourth. ਤਾਂ ਸਟ੍ਰਿੰਗਸ ਤੇ ਫਿੰਗਰ ਸੈੱਟ ਕਰਨ ਤੋਂ ਪਹਿਲਾਂ ਆਪਾਂ ਨੂੰ ਆਪਦਾ ਹੱਥ ਸੈੱਟ ਕਰਨਾ ਪਊਗਾ। ਤਾਂ ਹੱਥ ਸੈੱਟ ਕਰਨ ਵਾਸਤੇ ਕੀ ਕਰਾਂਗੇ? ਪਹਿਲਾਂ ਆਪਾਂ ਬੈਕ ਸਾਈਡ ਤੇ ਨੈਕ ਤੇ, ਜਿਵੇਂ ਨੈਕ ਆ, ਬੈਕ ਸਾਈਡ ਤੇ ਆਪਾਂ ਥੰਬ ਲਾਵਾਂਗੇ। ਥੰਬ ਲਾਉਣ ਤੋਂ ਬਾਅਦ ਹੱਥ ਨੂੰ ਖੋਲਾਂਗੇ, ਸੈਂਟਰ ਤੋਂ ਸਟਾਰਟ ਕਰਨਾ। ਖੋਲਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਹੱਥ ਰੱਖਾਂਗੇ। ਤਾਂ ਆਹ ਉਂਗਲਾਂ ਜ਼ਿਆਦਾ ਉੱਪਰ ਨਹੀਂ ਹੋਣੀਆਂ ਚਾਹੀਦੀਆਂ। ਮੁੱਖ ਦੀ ਗੱਲ, ਇਹ ਤਰੀਕਾ ਮੈਂ ਤੁਹਾਨੂੰ ਕਿਉਂ ਦੱਸਿਆ, ਕਿਉਂਕਿ ਤੁਹਾਡਾ ਆਹ ਚੀਜ਼ ਨਾ ਵਿੱਥ ਹੋਣੀ ਚਾਹੀਦੀ ਹੈ, ਇਹਦੇ ਵਿੱਚ ਵਿੱਥ ਹੋਣੀ ਚਾਹੀਦੀ ਹੈ, ਬਿਲਕੁਲ ਇਹ ਨਾਲ ਨਾ ਹੋਵੇ, ਫਿਰ ਅੱਗੇ ਤੋਂ ਤੁਸੀਂ ਸਿੱਖੋਗੇ ਔਖਾ ਹੋ ਜਾਊਗਾ, ਠੀਕ ਆ। ਤਾਂ ਇੰਨਾ ਕਿ ਤੁਹਾਡੀ ਵਿੱਥ ਹੋਣੀ ਚਾਹੀਦੀ ਹੈ। ਹੁਣ ਉਸ ਤੋਂ ਬਾਅਦ ਇੱਕ ਹਲਕੀ ਜਿਹੀ ਪ੍ਰੈਕਟਿਸ ਕਰਨੀ ਆ, 1 2 3 4 5 6 7 8। ਉਸ ਤੋਂ ਬਾਅਦ ਇਹਨੂੰ ਰੋਲ ਕਰਨਾ, 1 2 3 4 5 6। ਔਰ ਦੂਸਰੀ ਗੱਲ, ਤੁਹਾਡੀ ਗੁੱਟ ਦੀ ਗ੍ਰਿਪ ਵੀ ਬਣੂਗੀ। ਬਹੁਤ ਜਣਿਆਂ ਦੇ ਕਮੈਂਟ ਆਉਂਦੇ ਆ ਕਿ ਬਾਈ ਸਾਡਾ ਗੁੱਟ ਦੁਖਣ ਲੱਗ ਜਾਂਦਾ, ਸਾਡੇ ਤੋਂ ਤਾਂ ਫੜਿਆ ਨਹੀਂ ਜਾਂਦਾ ਗਿਟਾਰ। ਤਾਂ ਆਹ ਪ੍ਰੈਕਟਿਸ ਨਾਲ ਤੁਹਾਡਾ ਇਹ ਚੀਜ਼ ਪ੍ਰੋਬਲਮ ਦੂਰ ਹੋ ਜਾਊ। ਉਸ ਤੋਂ ਬਾਅਦ ਆਹ ਪ੍ਰੈਕਟਿਸ ਕਰਦੇ ਕਰਦੇ ਆਪਾਂ ਇੱਧਰ ਆ ਜਾਣਾ ਔਰ ਉਸ ਤੋਂ ਬਾਅਦ ਆਪਾਂ ਹੱਥ ਖੋਲ ਲੈਣਾ। ਹੱਥ ਖੋਲਣ ਤੋਂ ਬਾਅਦ ਸੈਕੰਡ ਫਰੈਟ ਦੀ ਥਰਡ ਤੇ ਆਪਾਂ ਰੱਖਾਂਗੇ ਪਿੰਕੀ ਫਿੰਗਰਸ। ਤਾਂ ਸੈਕੰਡ ਫਰੈਟ ਦੀ ਥਰਡ 1 2 3, 3 ਤੇ ਆਪਾਂ ਰੱਖ ਲਿਆ। ਔਰ ਯਾਦ ਰੱਖਣਾ ਕਿ ਤੁਹਾਡੀ ਫਿੰਗਰ ਆਹ ਸ਼ੇਪ 'ਚ ਨਾ ਹੋਵੇ, ਆਹ ਸ਼ੇਪ 'ਚ ਨਾ ਹੋਵੇ, ਆਹ ਸ਼ੇਪ 'ਚ ਨਾ ਹੋਵੇ, ਬਿਲਕੁਲ ਤੁਹਾਡੀ ਟਿਪ ਆ ਜਿਹੜੀ ਟਿਪ ਬਿਲਕੁਲ ਐ ਨਾਲ ਲੱਗੇ। ਔਰ ਥੰਬ ਦਾ ਧਿਆਨ ਰੱਖਣਾ ਵੀ ਉਹ ਥੰਬ ਪਿੱਛੇ ਹੀ ਰਵੇ ਤੇ ਆਹ ਚੀਜ਼ ਦਾ ਗੈਪ ਰਵੇ, ਆਹ ਚੀਜ਼ ਦਾ, ਓਕੇ। ਆ ਸੈਕੰਡ ਦੀ ਥਰਡ ਤੇ ਪਿੰਕੀ, ਸੈਕੰਡ ਦੀ ਫੋਰਥ ਤੇ ਰਿੰਗ ਐਂਡ ਫਰਸਟ the second ਤੇ ਮਿਡਲ। ਇਹਨੂੰ ਜਦੋਂ ਤੁਸੀਂ ਪ੍ਰੈਸ ਕਰੋਗੇ ਤੁਹਾਡਾ ਬਣੂਗਾ A minor. ਕੇਰਾਂ ਤੁਸੀਂ ਯਾਦ ਕਰ ਲੈਣਾ, A ਪਾ ਕੇ ਛੋਟੀ M ਪਾ ਕੇ ਨਾਲ ਯਾਦ ਕਰ ਲੈਣਾ ਵੀ ਮੈਂ ਫਰਸਟ ਕੋਰਡ ਸਿੱਖਿਆ A minor. ਹੁਣ ਜਿਹੜਾ E major second chord ਸਿੱਖਾਂਗੇ ਉਹ ਬਿਲਕੁਲ ਇਹਦਾ ਡਿਟੋ ਕਾਪੀ ਹੈ, ਬਸ ਇੱਕ ਇੱਕ ਆਪਾਂ ਪਲੱਸ ਕਰ ਦਾਂਗੇ। ਤਾਂ ਕਿਵੇਂ ਹੋਊਗਾ? ਸੈਕੰਡ ਦੀ ਫੋਰਥ ਤੇ ਪਿੰਕੀ, ਉਸ ਤੋਂ ਉੱਪਰਲੀ ਫਿਫਥ ਤੇ ਰਿੰਗ ਐਂਡ ਫਰਸਟ the third ਤੇ ਮਿਡਲ। ਤਾਂ ਇਹ ਬਣ ਗਿਆ ਤੁਹਾਡਾ E major.
ਤਾਂ ਤੁਹਾਡਾ ਤੀਸਰਾ ਕੋਰਡ ਕਿਵੇਂ ਬਣੂਗਾ? ਤੀਸਰਾ ਕੋਰਡ ਮਤਲਬ ਤੀਸਰੇ ਫਰੈਟ ਤੇ ਇੰਨਾ ਕੁ ਰੱਟਾ ਲਾ ਲਓ। ਤਾਂ ਥਰਡ ਦੀ ਫਰਸਟ ਤੇ ਪਿੰਕੀ, ਥਰਡ ਦੀ ਲਾਸਟ ਤੇ ਥੋੜਾ ਜਿਹਾ ਔਖਾ ਲੱਗੂਗਾ ਰਿੰਗ, ਐਂਡ ਸੈਕੰਡ the fifth ਤੇ ਮਿਡਲ। ਤਾਂ ਤੁਹਾਡਾ ਇਹ ਬਣ ਗਿਆ ਜੀ ਮੇਜਰ। ਲੈਫਟ ਹੱਥ ਦਾ ਇੰਨਾ ਕੁ ਸਿੱਖ ਕੇ ਉਸ ਤੋਂ ਬਾਅਦ ਆਪਾਂ ਰਾਈਟ ਤੇ ਆਵਾਂਗੇ, ਥੋੜਾ ਥੋੜਾ ਸਿੱਖਾਂਗੇ ਦੋਨਾਂ ਦਾ। ਉਸ ਤੋਂ ਬਾਅਦ ਇਹਨੂੰ ਕਰ ਲੈਣਾ ਮਿਊਟ। ਤਾਂ ਤੁਸੀਂ ਪਿੱਕ ਕਿਵੇਂ ਫੜਨੀ ਹੈ? ਬਹੁਤ ਜਣਾਂ ਦਾ ਇੱਕੇ ਗਲਤੀ ਹੁੰਦੀ ਹੈ ਕਿ ਐਂ ਫੜਦੇ ਹੁੰਦੇ ਆ, ਤਾਂ ਇਹਦੇ ਨਾਲ ਗ੍ਰਿਪ ਨਹੀਂ ਬਣਦੀ। ਤੁਸੀਂ ਕਿਵੇਂ ਫੜਨਾ? ਮੁੱਠੀ ਬੰਦ ਕਰਕੇ ਪਿੱਕੇ ਦੇ ਅੰਦਰ। ਓਕੇ, ਤਾਂ ਕੀ ਕਰਨਾ? ਤਾਂ ਤੁਹਾਡੀ ਪਿੱਕ ਨਾ ਢਿੱਲੀ ਵੱਜੂਗੀ, ਜਿਵੇਂ ਆਹ ਸਟ੍ਰਿੰਗਸ ਆ ਨਾ, ਤੇ ਇਹਦੇ ਤੇ ਏਦਾਂ। ਤਾਂ ਤੁਸੀਂ ਸਿੰਪਲ ਪ੍ਰੈਕਟਿਸ ਕਰਨੀ ਆ, down up down up down up down up. And ਮੈਂ ਇਹਨੂੰ ਆਹ ਕਿਉਂ ਕਰੀ ਬੈਠਾ? ਕਿਉਂਕਿ ਇਹਨੂੰ ਮਿਊਟ ਕਰਨਾ ਕਹਿੰਦੇ ਆ। ਮਿਊਟ ਕਰਨਾ ਤੁਹਾਡੀ ਗਿਟਾਰ ਦੀ ਜਿਹੜੀ ਰਾਈਟ ਹੈਂਡ ਦੀ ਸਾਊਂਡ ਕੁਆਲਿਟੀ ਵਧੀਆ ਆਊਗੀ, ਸਟਰਮਿੰਗ ਪੈਟਰਨ ਸਾਫ਼ ਹੋਣਗੇ। ਐਂਡ ਉਸ ਤੋਂ ਬਾਅਦ ਟੈਂਪੋ ਤੇ ਪ੍ਰੈਕਟਿਸ ਕਿਵੇਂ ਕਰਨੀ ਆ, 1 2 3 4, ਕੱਲੀ ਕੱਲੀ ਫਿੰਗਰ ਨੂੰ ਕਿਵੇਂ ਸੈੱਟ ਕਰਨਾ, ਆਪਾਂ ਨੈਕਸਟ ਲੈਸਨ 'ਚ ਡਿਸਕਸ਼ਨ ਕਰਾਂਗੇ। ਵੀਡੀਓ ਹੈਲਪਫੁਲ ਲੱਗੀ, ਲਾਈਕ ਤੇ ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ ਤੇ ਆਪਦੇ ਪੰਜਾਬੀ ਭਰਾ ਨੂੰ ਸਪੋਰਟ ਕਰ ਦਿਓ। Thank you so much.